ਪਿੰਡ ਸੀਤੋ ਮਾਈ ਝੁੱਗੀਆਂ ਵਿਖੇ ਸਾਬਕਾ ਫੌਜੀ ਹਰਪਾਲ ਸਿੰਘ ਨੇ ਨਾਲ ਲੱਗਦੇ ਪਿੰਡ ਦੇ ਕੁਝ ਵਿਅਕਤੀਆਂ ਤੇ ਉਹਨਾਂ ਦੀ 5 ਕਨਾਲਾ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕਰਨ ਦੇ ਦੋਸ਼ ਲਗਾਏ ਅਤੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਇਨਸਾਫ ਦੀ ਮੰਗ ਕੀਤੀ। ਉਧਰ ਜਦ ਇਸ ਮਾਮਲੇ ਨੂੰ ਲੈ ਕੇ ਦੂਜੀ ਧਿਰ ਪ੍ਰਗਟ ਸਿੰਘ ਦੋਧੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ।
2011 ਦੇ ਵਿੱਚ ਕੁਝ ਰਕਬਾ ਸੀਗਾ 5 ਕਨਾਲ, ਉਹ ਮੈਂ ਖਰੀਦਿਆ ਹੋਇਆ।
ਕਿਹਤੋਂ ਖਰੀਦਿਆ?
ਔਰ ਜਿਸ ਬੰਦੇ ਦਾ ਉਹ ਪੂਰਾ ਰਕਬਾ ਸੀਗਾ, ਊਧਮ ਸਿੰਘ, ਉਹ ਤੋਂ ਖਰੀਦਿਆ, ਗੁਰੂ ਪੁੱਤਰੀ ਊਧਮ ਸਿੰਘ, ਠੱਠੀਆਂ ਮਹੰਤਾਂ ਦੇ, ਉਹ ਵਿਆਹੀ ਹੈ ਇਸ ਪਿੰਡ ਦੀ, ਡੂਣੀ ਵਾਲੇ ਦੀ ਉਹ ਬੇਟੀ ਸੀ। ਉਸ ਤੋਂ ਜਿਹੜਾ ਉਹਦਾ ਬਚਿਆ ਹੋਇਆ ਰਕਬਾ ਉਹ ਖਰੀਦਿਆ ਮੈਂ।
ਕਿੰਨਾ ਹੀ ਹੈ ਜੀ?
ਇਹ ਰਕਬਾ ਸਰ ਟੋਟਲ 5 ਕਨਾਲਾਂ ਹੈ। ਇਹਦਾ ਜਿਹੜਾ ਊਧਮ ਸਿੰਘ ਦਾ ਰਕਬਾ ਸੀਗਾ, ਇਹ ਸੀਗਾ ਟੋਟਲ 23 ਕਨਾਲਾਂ ਤੇ 11 ਮਰਲੇ। ਇਹ ਪੂਰਾ ਰਕਬਾ ਜਿਹੜਾ 12 ਕਿੱਲੇ ਦਾ, ਇਹਦੇ ਵਿੱਚੋਂ ਹਰ ਚਾਰ ਹਿੱਸੇਦਾਰ ਆ, ਚਾਰ ਹਿੱਸੇਦਾਰਾਂ ਨੂੰ ਜਿਹੜੀ 9-9 ਮਰਲੇ ਜਿਹੜੀ ਆ ਉਹ ਕਾਟ, ਜਿਹੜਾ ਉਹ 36 ਮਰਲੇ ਖੂਹ ਦਾ ਇੱਕ ਜਗ੍ਹਾ ਇਕੱਠਾ ਕੀਤਾ ਹੋਇਆ ਔਰ ਇਹਨਾਂ ਦਾ ਚੌਂ ਦਾ ਜਿਹੜਾ 23 ਕਨਾਲਾਂ 11 ਮਰਲੇ ਰਕਬਾ ਬਚਦਾ ਆ।
ਉਹ ਤਕਸੀਮ ਉਹਨੇ ਨੇ ਕਰਾਈ ਆ, ਉਸੇ ਨੇ ਤਕਸੀਮ ਕਰਾਈ, 2009 ਚ ਪਾਈ ਸੀ। ਤੇ ਉਹ ਜਿਹੜੀ ਉਹ ਓਨਾ ਚਿਰ ਦੀ ਅੜੀ ਅੜੀ, ਇਹਨਾਂ ਨੇ ਆਪ ਆ ਕੇ 15, 14 ਦੀ ਮੇਰੀ ਡਿਗਰੀ ਹੋ ਗਈ ਆ ਤੇ 15 ਦੀ ਮੇਰੀ ਤਕਸੀਮ ਹੈ। ਮੈਂ ਵੀ ਨਾਲ ਜਾ ਕੇ ਮੈਂ ਵੀ ਆਖਿਆ ਕਰਵਾ ਲਈਏ ਤੇ ਉਹਨਾਂ ਵੀ ਆਪੇ ਕਰਵਾਈ। ਇਹਨਾਂ ਸਾਰਿਆਂ ਜਣਿਆਂ ਅੰਗੂਠੇ ਲਾ ਕੇ, ਜਗਤਾਰ ਸਿੰਘ ਸਰਪੰਚ ਨੋਕ ਸਿੰਘ ਤੇ ਜੋ ਵੀ ਸਾਰਾ ਖਾਤਾ ਸੀ ਸਾਂਝਾ ਤੇ ਜਿੰਨੀ ਜਿੰਨੀ ਇਹਨਾਂ ਨੂੰ ਪੈਲੀ ਮਿਲੀ ਆ, ਉਹ ਸਾਰੀ ਹਿੱਸਾ ਜਿੰਨਾ ਇਹਨਾਂ ਮਿਲ ਗਿਆ। ਤੇ 15 ਦੀ ਤਕਸੀਮ ਹੋ ਗਈ, 16 ਚ ਇਹਨਾਂ ਨੇ ਕੋਰਟ 'ਚ ਪਾਤੀ ਇੱਥੇ ਐਸਡੀਐਮ ਨੇ, ਉਹ ਵੀ ਇਹਨਾਂ ਦੀ ਡਿਸਮਿਸ ਕਰ ਦਿੱਤੀ। ਮੁੜ ਕੇ ਇਹਨਾਂ ਜਲੰਧਰ ਗਏ, ਇਹਨਾਂ 10 ਦੇ ਵਿੱਚ ਪੈਲੀ ਖਰੀਦੀ ਆ। ਮੈਂ ਸੰਨ 73, 71 ਦੇ ਵਿੱਚ ਪੈਲੀ ਖਰੀਦੀ, ਜਿਹੜੀ ਮੇਰੇ ਨੰਬਰ ਇਹ ਜ਼ਬਰਦਸਤੀ ਵਾਹੁੰਦੇ ਆ।
ਹਾਂਜੀ, ਪਟਵਾਰੀ ਸਾਹਿਬ ਬੋਲਦੇ ਜੀ, ਸੁਨੀਲ ਕੁਮਾਰ ਜੀ? ਇੱਕ ਨਾ ਤੁਹਾਡੇ ਕੋਲ ਇੱਕ ਤਕਸੀਮ ਹੋਈ ਸੀ ਫੌਜੀ ਹਰਪਾਲ ਸਿੰਘ ਦੀ। ਇਹ ਕੋਈ ਕੀ ਮਸਲਾ ਜੀ? ਹਰਪਾਲ ਸਿੰਘ ਹੁਣੀ ਦੋਸ਼ ਲਾਉਂਦੇ ਆ ਕਿ ਪਟਵਾਰੀ ਸਾਹਿਬ ਅਤੇ ਕਾਨੂੰਗੋ ਸਾਹਿਬ ਨੇ ਇਹ ਜਿਹੜੀ ਤਕਸੀਮ ਗਲਤ ਕੀਤੀ ਹੈ, ਜਿਹੜਾ ਸਾਡਾ ਥਾਂ ਵਾ ਉਹਦੀ ਵੀ ਨਾਲ ਹੀ ਤਕਸੀਮ ਜਿਹੜੀ ਪ੍ਰਗਟ ਸਿੰਘ ਦੋਧੀ ਨੂੰ ਕਰਕੇ ਦੇ ਦਿੱਤੀ।
ਨਹੀਂ, ਇਹ ਸਰਕਾਰੀ ਹੋਈ ਜੀ ਅਦਾਲਤ ਦੀ।
ਮਤਲਬ ਜੀ ਕੋਰਟ ਵੱਲੋਂ ਹੋਈ ਹੈ ਜੀ?
ਕੋਰਟ ਵੱਲੋਂ ਹੋਈ ਆ।
ਪਿੰਡ ਸੀਤੋ ਮਾਈ ਝੁੱਗੀਆਂ ਦਾ ਇਹ ਹਰਪਾਲ ਸਿੰਘ ਹੈ, ਸਾਬਕਾ ਫੌਜੀ ਸੂਬੇਦਾਰ ਹਰਪਾਲ ਸਿੰਘ।
ਹਾਂਜੀ।
ਹਾਂਜੀ, ਤੇ ਪ੍ਰਗਟ ਸਿੰਘ ਦੋਧੀ ਹੁਣਾਂ ਨਾਲ ਉਹਨਾਂ ਦਾ ਝਗੜਾ ਜ਼ਮੀਨ ਦਾ, ਤੇ ਤੁਸੀਂ ਉੱਥੇ ਜਾ ਕੇ ਸਰ ਉਹਨਾਂ ਨੂੰ ਰੋਕਿਆ, ਕੀ ਮਸਲਾ ਕੀ ਹੈ ਸਾਰਾ ਜੀ ਉਹ ਜ਼ਮੀਨ ਵਾਹੁਣ ਤੋਂ?
ਡਿਪਟੀ ਸਾਹਿਬ ਇਹਦੀ ਕਾਰਵਾਈ ਕਰ ਰਹੇ ਨੇ ਇਹਦੇ ਸੰਬੰਧੀ।
ਅੱਛਾ ਜੀ।
ਬਾਹੁਕਮ ਡੀਐਸਪੀ ਸਾਹਿਬ ਉਹ ਕਾਰਵਾਈ ਕਰਨੇ, ਉਹੋ ਹੀ ਤੁਹਾਨੂੰ ਵਰਸ਼ਨ ਦੇਣਗੇ।